ਲੇਕਿਨ ਜਿਹੜਾ ਉਹ ਸਵਾਲ ਕਰ ਰਹੇ ਨੇ ਕਿ punjab ਦੇ ਸਰਕਾਰੀ ਹਸਪਤਾਲਾਂ ਨੂੰ ਬਿਹਤਰ ਕਰਨ ਦੀ ਗੱਲ ਕਰਦੀ ਸੀ ਆ ਸਰਕਾਰ, ਲੇਕਿਨ ਖੁਦ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਪ੍ਰਾਈਵੇਟ ਹਸਪਤਾਲਾਂ 'ਚ ਆਪਣਾ ਇਲਾਜ ਕਰਾ ਰਹੇ ਨੇ।
ਦੇਖੋ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਢਿੱਲੇ ਹੋਏ ਨੇ, ਉਹ ਆਪਣਾ ਇਲਾਜ ਕਰਵਾਉਣ ਲਈ ਅਬਰੋਡ ਜਾਂਦੇ ਰਹੇ ਨੇ, ਅਮਰੀਕਾ ਤੱਕ ਜਾਂਦੇ ਰਹੇ ਨੇ।
ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਸੀ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ, ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਆ, ਬਿਜਲੀ ਦੀ ਗੱਲ ਆ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਕੀ ਗੱਲ ਉਸ ਸਮੇਂ ਨਹੀਂ ਉਰੇ ਇਲਾਜ ਹੋ ਸਕਦਾ ਸੀ? ਅਸੀਂ ਤਾਂ ਜਦੋਂ ਸਾਨੂੰ ਸਿਰਫ ਟਾਈਮ ਕਿੰਨਾ ਹੋਇਆ, ਢਾਈ ਸਾਲ। ਅਸੀਂ ਢਾਈ ਸਾਲਾਂ ਦੇ ਅੰਦਰ ਜਿਹੜੀ ਬੇਸਿਕ ਲਾਈਫ ਸਪੋਰਟ ਹੈ, ਬੇਸਿਕ ਲਾਈਫ ਸਪੋਰਟ ਦੀਆਂ ਜਿੰਨੇ ਮਤਲਬ ਕਿ ਇਹਦੇ ਵਿੱਚ ਅਸੀਂ ਅੱਠ ਸੌ ਬਹੱਤਰ ਮੁਹੱਲਾ ਕਲੀਨਿਕ ਖੋਲ੍ਹੇ ਨੇ ਜੀ। ਔਰ ਤੁਸੀਂ ਸਾਡੀ ਕਹੀ ਗੱਲ ਦੀ ਬਜਾਏ ਜਾ ਕੇ ਆਮ ਜਨਤਾ ਨੂੰ ਪੁੱਛ ਕੇ ਦੇਖੋ, ਜਿੱਥੇ ਦੋ ਸੌ ਅੱਸੀ ਕਿਸਮ ਤੋਂ ਵੱਧ ਦੀਆਂ ਦਵਾਈਆਂ, ਚਾਲੀ ਕਿਸਮ ਤੋਂ ਵੱਧ ਖੂਨ ਦੇ ਟੈਸਟ, ਤੇ ਤਕਰੀਬਨ ਤਕਰੀਬਨ ਇਹਨਾਂ ਅੱਠ ਸੌ ਬਹੱਤਰ ਮੁਹੱਲਾ ਕਲੀਨਿਕਾਂ ਦੇ ਵਿੱਚ ਆਲਮੋਸਟ ਆਲਮੋਸਟ ਡੇਢ ਕਰੋੜ ਦੇ ਕਰੀਬ ਬੰਦਾ ਹਲੇ ਤੱਕ ਆਪਣੀ ਬੇਸਿਕ ਲਾਈਫ ਸਪੋਰਟ ਦੀ ਮਤਲਬ ਕਿ ਦਵਾਈਆਂ ਲੈ ਕੇ ਜਾ ਚੁੱਕੇ ਆ। ਅਸੀਂ ਤਾਂ ਰੋਜ਼ punjab ਦੀ ਤਰੱਕੀ ਕਰਨ ਲੱਗੇ ਹੋਏ ਹਾਂ। ਅਸੀਂ ਰੋਜ਼ ਕੁਛ ਨਾ ਕੁਛ, ਚਾਹੇ ਡਿਸਟ੍ਰਿਕਟ ਲੈਵਲ ਦੇ ਹਸਪੀਟਲ ਹੋਣ, ਚਾਹੇ ਉਸ ਤੋਂ ਵੱਡੇ ਲੈਵਲ ਦੇ ਹਸਪੀਟਲ ਹੋਣ, ਸੁਧਾਰ ਕਰਨ ਲੱਗੇ ਹੋਏ ਹਾਂ। ਸੋ ਇਹਨਾਂ ਨੇ ਕੀ ਕੀਤਾ? ਇਹਨਾਂ ਦੇ ਟਾਈਮ 'ਚ ਮੈਨੂੰ ਹੁਣ ਵੀ ਯਾਦ ਹੈ ਕਿ ਜਿਹੜੇ ਐਕਸਰੇ ਵਾਲੀਆਂ ਮਸ਼ੀਨਾਂ ਸੀ ਨਾ, ਉਹਨਾਂ 'ਚ ਕਬੂਤਰ ਬੈਠੇ ਸੀ, ਕਬੂਤਰ, ਔਰ ਬਿੱਠਾਂ ਦਿੰਦੇ ਹੁੰਦੇ ਸੀ। ਇਹਨਾਂ ਨੇ ਤਾਂ punjab ਦਾ ਹੈਲਥ ਸਿਸਟਮ ਕ੍ਰਿਪਲਡ ਕਰਤਾ ਸੀ, ਖਤਮ ਕਰਤਾ ਸੀ। ਸੋ ਇਸ ਕਰਕੇ ਬਿਕਰਮ ਮਜੀਠੀਆ ਜੀ ਆਹੀ ਜਿਹੀਆਂ ਸਲਾਹਾਂ ਨਾ ਦੇਣ। ਮੈਂ ਤਾਂ ਬਲਕਿ ਉਹਨਾਂ ਦੀ ਗੱਲ ਵੀ ਨਹੀਂ ਕਰਨੀ ਚਾਹੁੰਦਾ, ਤੇ ਮੈਂ ਤਾਂ ਕਹਿਣਾ ਤੁਸੀਂ ਮੇਰੇ ਤੋਂ ਪੋਜ਼ਿਟਿਵ ਕੁਐਸਚਨ ਪੁੱਛੋ, ਕੀ ਇੱਕ ਨੈਗੇਟਿਵ ਬੰਦੇ ਦੇ ਸਵਾਲ ਕਰਨੇ ਨੇ ਆਪਾਂ।
ਚਲੋ, ਇੱਕ ਆਖਰੀ ਸਵਾਲ, ਸੁਨੀਲ ਜਾਖੜ ਦਾ ਕਿਹਾ ਜਾ ਰਿਹਾ ਮੋਹ ਭੰਗ ਹੋ ਗਿਆ ਬੀਜੇਪੀ ਤੋਂ।
ਇਹ ਸਾਰਿਆਂ ਦਾ ਹੀ ਹੋਣਾ ਜੀ ਹੌਲੀ ਹੌਲੀ। ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਦੇਖੋ, ਜਦੋਂ ਆਪਾਂ ਕਿਸੇ ਲਾਲਚ ਵਸ ਹੋ ਕੇ ਕਿਸੇ ਅਲਟਾ ਪਲਟੀ ਮਾਰ ਜਾਈਏ, ਉਹ ਤੋਂ ਬਾਅਦ 'ਚੋਂ ਕੁਛ ਆਪਣੀਆਂ ਐਕਸਪੈਕਟੇਸ਼ਨਸ ਪੂਰੀਆਂ ਨਾ ਹੋਣ। ਚੰਗੇ ਪੋਲੀਟੀਸ਼ੀਅਨਾਂ 'ਚ ਗਿਣਦੇ ਸੀ ਅਸੀਂ ਜਾਖੜ ਸਾਹਿਬ ਨੂੰ, ਅਤੇ ਪਰ ਕੁਛ ਫੈਸਲੇ ਉਹਨਾਂ ਨੇ ਐਸੇ ਲੈ ਲਏ ਕਿ ਉਹਨਾਂ ਦੇ ਜਿਹੜਾ ਪੋਲੀਟੀਕਲ ਕੈਰੀਅਰ ਸੀਗਾ ਉਹਨੂੰ ਡੈਂਟ ਪਿਆ। ਸੋ ਦੇਖੋ, ਹਜੇ ਉਹ ਹੁਣ ਮੋਹ ਤਾਂ ਭੰਗ ਹੋ ਗਿਆ, ਸਾਰਿਆਂ ਨੂੰ ਵੀ ਪਤਾ, ਦੇਖੋ ਆਉਣ ਵਾਲਾ ਆਉਣ ਵਾਲੇ ਸਮੇਂ 'ਚ ਉਹ ਕੀ ਕਰਦੇ ਨੇ। ਸੋ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜੀ ਤਾਨਾਸ਼ਾਹ ਸਰਕਾਰ ਹੈ ਕੇਂਦਰ ਦੀ, ਉਹਦੇ ਤੋਂ ਹੌਲੀ ਹੌਲੀ ਕਰਕੇ ਸਾਰਿਆਂ ਦਾ ਹੀ ਮੋਹ ਭੰਗ ਹੋ ਜਾਣਾ, ਦੇਖ ਲਿਓ।
ਜੇ ਆਪ ਚਾਹੇ ਤੇ welcome ਕਰੋਗੇ?
ਦੇਖੋ, ਅਸੀਂ ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ, ਜੋ ਪਾਰਟੀ ਹਾਈ ਕਮਾਂਡ ਫੈਸਲਾ ਲਊਗੀ ਅਸੀਂ ਉਹਦਾ ਸਵਾਗਤ ਕਰਾਂਗੇ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਕੈਬਨਿਟ ਮਿਨਿਸਟਰ ਸਾਡੇ ਨਾਲ ਸੀ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਜਿਹੜੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ ਬਖੂਬੀ ਨਿਭਾਉਂਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।